ਅਸਲਾਮ ਵਾਲੇਕਮ ਜੀ ਸਾਰਿਆਂ ਨੂੰ, ਜਿੰਨੇ ਵੀ ਸਾਡੇ ਲੋਕ ਖਲੀਫੇ ਸਾਹਿਬਾਨ, ਗੱਦੀ ਨਸ਼ੀਨ, ਡੇਰੇਦਾਰ, ਸਾਰੇ ਸਿਲਸਿਲਿਆਂ ਦੇ ਲੋਕ, ਬਜ਼ੁਰਗਾਨੇ ਦੀਨ, ਅਹਿਲੇ ਬੈਤ ਨਾਲ ਜਿੰਨੇ ਵੀ ਲੋਕ ਜੁੜੇ ਹੋਏ ਨੇ, ਮੈਂ ਅੱਜ ਸਾਰਿਆਂ ਨੂੰ ਸਲਾਮ ਅਰਜ਼ ਕਰਦਾ ਹੋਇਆ, ਇਹ ਸਾਡੀ ਬੱਚੀ ਸ਼ੀਲਾ ਦੇਵੀ ਸੰਗਰੂਰ ਤੋਂ ਅੱਜ ਸਾਬਰੀ ਪਰਿਵਾਰ ਦੇ ਵਿੱਚ ਜੁੜ ਚੁੱਕੀ ਹੈ ਔਰ ਸਾਡੇ ਸਾਬਰੀ ਘਰਾਣੇ ਦੇ ਵਿੱਚ ਇਹ ਤਾਲਬ ਮੁਰੀਦ ਹੋ ਚੁੱਕੀ ਹੈ। ਪਹਿਲਾਂ ਇਹ ਮੇਰੇ ਭਰਾ ਤੋਂ ਮੁਰੀਦ ਸੀ। ਮੇਰੇ ਭਰਾ ਦੇ ਜਾਣ ਤੋਂ ਬਾਅਦ ਹੁਣ ਇਹਨੂੰ ਹੋਰ ਸਿੱਖਿਆ ਦੀ ਜ਼ਰੂਰਤ ਸੀ, ਇਹ ਮੇਰੀ ਤਾਲਬ ਮੁਰੀਦ ਹੋ ਗਈ ਔਰ ਅੱਜ ਤੋਂ ਬਾਅਦ ਇਹ ਸ਼ੀਲਾ ਸਾਬਰੀ ਵੀ ਬਣ ਗਈ। ਸਾਥੀਓ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੈਂ ਖਲੀਫਾ ਬਾਬਾ ਬੂਟੇ ਸ਼ਾਹ ਸਾਬਰੀ, ਇਹ ਜਿੰਨੇ ਵੀ ਪਰਿਵਾਰ ਨੇ, ਅਹਿਲੇ ਬੈਤ ਨੇ, ਹੋਰ ਪਰਿਵਾਰ ਵੀ ਨਾਲ ਆਏ ਨੇ, ਇਹ ਵੀ ਸਾਬਰੀ ਪਰਿਵਾਰ ਨੇ। ਔਰ ਮੇਰੇ ਕਨੀਓਂ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਤੋਂ ਬਾਅਦ ਸ਼ੀਲਾ ਸਾਬਰੀ ਮੇਰੇ ਸਾਬਰੀ ਸਿਲਸਿਲੇ ਦੇ ਵਿੱਚ ਆ ਗਈ ਔਰ ਮੇਰੀ ਧੀ ਬਣ ਗਈ, ਮੇਰੀ ਬੱਚੀ ਬਣ ਗਈ ਔਰ ਅਹਿਲੇ ਬੈਤ ਦੇ ਸਿਲਸਿਲੇ ਦੇ ਵਿੱਚ ਇਹ ਰਲ ਚੁੱਕੀ ਹੈ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਵੀ ਇਹ ਜਾਵੇ, ਇਹਦਾ ਸੂਫੀਆਨਾ ਸਿਲਸਿਲੇ ਦੇ ਵਿੱਚ ਪੂਰਾ ਸਤਿਕਾਰ, ਪੂਰਾ ਪਿਆਰ, ਪੂਰੀ ਇੱਜ਼ਤ ਕੀਤੀ ਜਾਵੇ। ਧੰਨਵਾਦ। ਮੈਂ ਬੂਟੇ ਸ਼ਾਹ ਸਾਬਰੀ।